ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਗੱਲ ਕਰਾਂਗੇ ਜੀ ਅੰਮ੍ਰਿਤਪਾਲ ਸਿੰਘ ਦੀ, ਜਿਹੜੇ ਕਿ ਵਾਰਸ ਪੰਜਾਬ ਦੇ ਮੋਢੀ ਹੈ ਪੰਜਾਬ ਦੇ। ਉਹਨਾਂ ਨੂੰ ਬੇਨਤੀ ਕਰਾਂਗੇ ਕਿ ਅੰਮ੍ਰਿਤਪਾਲ ਜੀ, ਜੇਕਰ ਤੁਹਾਨੂੰ ਇਤਿਹਾਸ ਬਾਰੇ ਪਤਾ ਨਹੀਂ ਨਾ ਤੇ ਨਾ ਬੋਲਿਆ ਕਰੋ। ਜੇ ਨਹੀਂ ਪਤਾ ਤਾਂ ਪੜ੍ਹ ਕੇ ਆਇਆ ਕਰੋ, ਇਹਦੇ ਤੇ ਸਰਚ ਕਰ ਲਿਆ ਕਰੋ ਪਹਿਲਾਂ। ਤੁਸੀਂ ਕੱਲ ਜਿਹੜਾ ਉੱਥੇ ਬਿਆਨ ਦਿੱਤਾ ਹੈ ਡੱਲਾ ਬਰਾੜ ਬਾਰੇ, ਤੇ ਸਾਡੇ ਬਾਬਾ ਵੀਰ ਸਿੰਘ ਤੇ ਧੀਰ ਸਿੰਘ ਜੀ ਦਾ ਤੁਸੀਂ ਨਾਂ ਨਹੀਂ ਲਿਆ। ਜੋ ਮਰਜ਼ੀ ਅੰਮ੍ਰਿਤਪਾਲ ਜੀ, ਮੈਂ ਕਲੀਅਰ ਕਰ ਦਿੰਦਾ, ਜੋ ਮਰਜ਼ੀ ਵਾਇਰਸ ਪੰਜਾਬ ਲਿਆਓ, ਭਲਾ ਵਾਰਸ ਪੰਜਾਬ ਲਿਆਓ, ਪਰ ਸਾਡੇ ਇਤਿਹਾਸ ਨਾਲ ਤਰੋੜ ਮਰੋੜ ਨਾ ਕਰੋ। ਜੇਕਰ ਸਾਡੇ ਇਤਿਹਾਸ ਨਾਲ ਤਰੋੜ ਮਰੋੜ ਕਰੋਗੇ ਤਾਂ ਅੱਗੇ ਸ਼੍ਰੋਮਣੀ ਕਮੇਟੀ ਨੇ ਸਾਡੇ ਇਤਿਹਾਸ ਦੀ ਬਹੁਤ ਤਰੋੜ ਮਰੋੜ ਤਾਂ ਕੀਤੀ ਹੈ, ਤੇ ਫਿਰ ਐਂ ਕੰਮ ਨਹੀਂ ਚੱਲਣਾ। ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਤੁਰੀ ਫਿਰੋ, ਜੋ ਮਰਜ਼ੀ ਕਰੋ, ਭਲਾ ਪਾਰਟੀ ਬਣਾਓ, ਜੋ ਵਾਰਸ ਪੰਜਾਬ ਦੀ ਜੋ ਮਰਜ਼ੀ ਕਰ ਲਓ, ਪਰ ਸਾਡੇ ਇਤਿਹਾਸ ਨਾਲ ਤੋੜ ਮਰੋੜ ਨਾ ਕਰੋ, ਛੇੜਛਾੜ ਨਾ ਕਰੋ। ਇਹਦੇ 'ਚ ਫਿਰ ਬਖਸ਼ਣ ਯੋਗ ਕੰਮ ਨਹੀਂਗਾ। ਜੋ ਮਰਜ਼ੀ ਤੁਰੇ ਫਿਰੋ, ਅਸੀਂ ਕਿਤੇ ਤੁਹਾਡੇ ਕੋਲੇ ਕਿੰਤੂ ਪਰੰਤੂ ਕੀਤਾ? ਮੈਂ ਤੁਹਾਨੂੰ ਯਾਦ ਕਰਾਉਣੀ ਚਾਹੁੰਦਾ ਹਾਂ ਕਿ ਜਦੋਂ ਪੰਜਾਬ ਦੇ ਵਿੱਚ ਝੋਨੇ ਦੀ ਲਵਾਈ ਦੇ ਮਜ਼ਦੂਰਾਂ ਦੇ ਖਿਲਾਫ ਪਿੰਡਾਂ ਦੇ ਵਿੱਚ ਮਤੇ ਪਾਏ ਸੀ ਪੰਚਾਇਤਾਂ ਨੇ, ਤੇ ਤੁਸੀਂ ਉਹਨਾਂ ਦੀ ਸਪੋਰਟ ਕੀਤੀ ਸੀ, ਤੁਸੀਂ ਪੋਸਟਾਂ ਵੀ ਪਾਈਆਂ ਸੀ। ਇਸ ਦਾ ਮਤਲਬ ਇਹ ਹੋ ਗਿਆ ਕਿ ਤੁਸੀਂ ਵੀ ਮਜ਼ਦੂਰਾਂ ਦੇ ਖਿਲਾਫ ਹੋ। ਬਾਈ ਜੀ, ਜੇਕਰ ਇਸ ਤਰ੍ਹਾਂ ਕੰਮ ਨਹੀਂ ਚੱਲਣਾਗਾ ਤੇ ਜੇਕਰ ਤੁਸੀਂ ਆਪਦੇ ਇਤਿਹਾਸ ਤੇ ਬੋਲਣਾ ਬੋਲੀ ਚਲੋ, ਪਰ ਸਾਡੇ ਇਤਿਹਾਸ ਤੇ ਛੇੜ ਛੇੜਛਾੜ ਨਾ ਕਰੋ। ਇੱਕ ਵੀਰ ਸਿੰਘ ਹੈ, ਲੇਖਕ ਵੀ ਹੈ ਤੇ ਕਲਾਕਾਰ ਵੀ ਹੈ। ਉਹਨੇ ਵੀ ਪਿੱਛੇ ਜੇ ਬਾਬਾ ਜੀਵਨ ਸਿੰਘ ਜੀ ਤੇ ਕੋਈ ਕਿੰਤੂ ਪਰੰਤੂ ਕੀਤਾ ਸੀ ਉਹਨਾਂ ਦੇ ਇਤਿਹਾਸ ਤੇ, ਤਾਂ ਉਸ ਬੰਦੇ ਦੇ ਧੌਣ 'ਚ ਐਡਾ ਕਿੱਲਾ ਹੈ, ਉਹਨੇ ਅਜੇ ਤੱਕ ਮਾਫੀ ਨਹੀਂ ਮੰਗੀ। ਅਸੀਂ ਅੰਮ੍ਰਿਤਪਾਲ ਜੀ ਦੀ ਸ਼ਲਾਘਾ ਕਰਦੇ ਜਿਨ੍ਹਾਂ ਨੇ ਕੱਲ੍ਹ ਹੀ ਮਾਫੀ ਮੰਗ ਲਈ ਸੀ ਲਿਖਤੀ, ਪਰ ਉਸ ਬੰਦੇ ਨੇ ਅਜੇ ਤੱਕ ਮਾਫੀ ਨਹੀਂ ਮੰਗੀ, ਉਹਦੇ ਧੌਣ 'ਚ ਅਜੇ ਵੀ ਕਿੱਲਾ ਹੈਗਾ। ਕਿਉਂਕਿ ਵੀਰ ਸਿੰਘ ਨੂੰ ਵੀ ਇੱਕ ਗੱਲ ਦੱਸਣੀ ਚਾਹੁੰਦਾ ਹੈ ਕਿ ਵੀਰ ਸਿੰਘ ਜੀ, ਗੁਰੂ ਸਾਹਿਬ ਦੇ ਉੱਤੇ ਆਪਾਂ ਦਸਤਾਰ ਸਜਾਈ ਹੋਈ ਹੈ, ਦਾੜਾ ਸਾਹਿਬ ਆਪਾਂ ਰੱਖਿਆ ਹੋਇਆ ਹੈ, ਪਰ ਫਿਰ ਤੁਸੀਂ ਧੌਣ ਚੋਂ ਕਿੱਲਾ ਕਿਉਂ ਨਹੀਂ ਕੱਢਦੇ ਯਾਰ ਜਾਤ ਪਾਤ ਨੂੰ ਲੈ ਕੇ? ਜਾਤ ਪਾਤ ਨੂੰ ਲੈ ਕੇ ਤੁਹਾਡੀ ਧੌਣ ਦੇ ਵਿੱਚ ਕਿੱਲਾ ਉੱਡਾ ਹੀ ਹੈ। ਅਸੀਂ ਕਿਤੇ ਬੋਲੇ ਯਾਰ? ਅਸੀਂ ਕਿਤੇ ਬੋਲੇ ਤਾਂ ਦੱਸੋ। ਪਰ ਅਜੇ ਤੱਕ ਤੁਸੀਂ ਮਾਫੀ ਨਹੀਂ ਮੰਗੀ ਵੀਰ ਸਿੰਘ ਜੀ। ਇਹ ਤੁਹਾਡੇ ਤੇ ਮੇਰਾ ਕੁਐਸਚਨ ਚਿੰਨ੍ਹ ਹੈ, ਸਵਾਲ ਹੈ ਤੁਹਾਨੂੰ, ਕਿਉਂਕਿ ਜਦੋਂ ਕਿਤੇ ਇਹੋ ਜਿਹੀ ਕੋਈ ਵੀਡੀਓ ਵਾਇਰਲ ਹੁੰਦੀ ਹੈ ਜਾਂ ਇਹੋ ਜਿਹਾ ਬਿਆਨ ਵਾਇਰਲ ਹੁੰਦਾ, ਤੁਹਾਡੀ ਯਾਦ ਤਾਂ ਹੀ ਆਉਂਦੀ ਹੈ ਵੀ ਉਹ ਵੀ ਬਾਬਾ ਜੀਵਨ ਸਿੰਘ ਜੀ ਦੇ ਇਤਿਹਾਸ ਦੇ ਖਿਲਾਫ ਬੋਲੇ ਸੀ।
ਇਸ ਕਰਕੇ ਅੰਮ੍ਰਿਤਪਾਲ ਜੀ ਨੂੰ ਮੈਂ ਦੁਬਾਰਾ ਫੇਰ ਬੇਨਤੀ ਕਰ ਦਿੰਦਾ ਕਿ ਅੰਮ੍ਰਿਤਪਾਲ ਜੀ, ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਤੁਸੀਂ ਪਾਰਟੀ ਆਪਦੀ ਖੜੀ ਕਰ ਲਓ ਜਾਂ ਕੋਈ ਜਥੇਬੰਦੀ ਖੜੀ ਕਰ ਲਓ, ਤੇ ਪਰ ਸਾਡੇ ਇਤਿਹਾਸ ਨਾਲ ਛੇੜਛਾੜ ਨਾ ਕਰੋ, ਕਿਉਂਕਿ ਬਾਈ ਦੀਪ ਸੀਗਾ, ਬਾਈ ਦੀਪ ਨੇ ਕਦੇ ਵੀ ਕਿਤੇ ਇਤਿਹਾਸ ਨਾਲ ਛੇੜਛਾੜ ਨਹੀਂ ਕੀਤੀ ਸੀ। ਠੀਕ ਆ, ਉਹ ਵੱਖਰਾ ਆਪਦੇ ਅਧਿਕਾਰ ਲੈਣ ਵਾਸਤੇ ਬੋਲਦਾ ਸੀ ਵੀ ਸਾਨੂੰ ਵੱਖਰੇ ਸਾਡੇ ਅਧਿਕਾਰ ਚਾਹੀਦੇ ਆ, ਵੱਖਰਾ ਸਾਨੂੰ ਚਾਹੀਦਾ, ਪਰ ਉਹਨੇ ਕਦੇ ਕਿੰਤੂ ਪਰੰਤੂ ਨਹੀਂ ਕਿਤੇ ਕਿਸੇ ਸਮਾਜ ਤੇ ਕੀਤਾ ਸੀ, ਜਾਂ ਹੀ ਕਿਤੇ ਕਦੇ ਵੀ ਕਿਤੇ ਇਤਿਹਾਸ ਤੇ ਬੋਲੇ ਸੀ, ਜਾਂ ਕਿਤੇ ਸਾਡੇ ਇਤਿਹਾਸ ਤੇ ਜਾਂ ਕਿਤੇ ਹੋਰ ਥਾਂ। ਪਰ ਤੁਸੀਂ ਤਾਂ ਆਹ ਅਜੇ ਮਹੀਨਾ ਤੁਹਾਨੂੰ ਆਇਆ ਨਹੀਂ ਤੇ ਤੁਸੀਂ ਆ ਵਖਰੇਵਾਂ ਸ਼ੁਰੂ ਕਰਤਾ ਹੁਣ ਸਾਰੇ। ਠੀਕ ਆ, ਦੀਪ ਇੱਕ ਵਾਰੀ ਬੋਲਿਆ ਸੀ ਸਾਡੀ ਕਾਸਟ ਦੇ ਖਿਲਾਫ, ਕੋਈ ਬੰਦਾ ਬੋਲਿਆ ਸੀ, ਉਹਦੇ ਨਾਲ ਬਰਾਬਰ ਖੜਾ ਸੀ ਉਹ, ਪਰ ਉਹਨੇ ਉਹਦੀ ਸਪੋਰਟ ਨਹੀਂ ਕੀਤੀ ਸੀ ਕਿਉਂਕਿ ਉਹ ਧਰਨੇ ਦੀ ਗੱਲ ਸੀ, ਅੰਦੋਲਨ ਦੀ। ਉੱਥੇ ਧਰਨੇ ਦੇ ਵਿੱਚ ਕੀ ਗੱਲ ਹੋਈ ਸੀ, ਉਸ jattwaad ਜੱਟ ਜਿਹੜਾ ਜੱਟ ਸੀਗਾ ਉਹਦੀ ਦਾਰੂ ਪੀਤੀ ਤੇ ਉਹਨੇ ਇੰਨਾ ਹੀ ਕਿਹਾ ਸੀਗਾ ਵੀ ਯਾਰ ਦੀਪ, ਤੁਸੀਂ ਜਥੇਬੰਦੀ ਖੜੀ ਕਰ ਲਓ ਪਰ ਆ ਚੂੜੇ ਚੱਪੇ ਨਾ ਵਿੱਚ ਪਾਇਓ। ਉਦੋਂ ਵੀ ਇਹ ਮਸਲਾ ਖੜਾ ਹੋਇਆ ਸੀ ਤੇ ਬਾਈ ਦੀਪ ਨੇ ਬਿਲਕੁਲ ਮਾਫੀ ਮੰਗ ਲਈ ਸੀ। ਉਹ ਕਹਿੰਦਾ ਸੀ ਵੀ ਮੇਰੀ ਗਲਤੀ ਹੈ, ਮੈਂ ਉਹਨੂੰ ਰੋਕ ਨਹੀਂ ਸਕਿਆ, ਉਹਨੇ ਕਹਿਤਾ ਪਰ ਮੇਰੀ ਗਲਤੀ ਨਹੀਂ, ਮੈਂ ਸੌਰੀ ਫੀਲ ਕਰਦਾ, ਤੇ ਦੀਪ ਬਾਈ ਦੇ ਖਿਲਾਫ ਪਰਚਾ ਵੀ ਦਰਜ ਹੈ। ਇਸ ਕਰਕੇ ਮੇਰੀ ਹੱਥ ਜੋੜ ਕੇ ਅਪੀਲ ਹੈ ਅੰਮ੍ਰਿਤਪਾਲ ਜੀ, ਜੋ ਮਰਜ਼ੀ ਕਰੋ ਪੰਜਾਬ ਦੇ ਵਿੱਚ, ਜਿਸ ਤਰ੍ਹਾਂ ਮਰਜ਼ੀ ਆਪਦਾ ਇਕੱਠ ਦਿਖਾਓ, ਪਰ ਇਤਿਹਾਸ ਇਤਿਹਾਸ ਦੇ ਉੱਤੇ ਸਾਡੀ ਇਤਿਹਾਸ ਨਾਲ ਛੇੜਛਾੜ ਨਾ ਕਰੋ। ਭਲਾ ਸਾਡੇ ਜਗਤ ਗੁਰੂ ਰਵਿਦਾਸ ਜੀ ਦਾ ਇਤਿਹਾਸ ਹੈ, ਭਲਾ ਬਾਲਮੀਕੀ ਜੀ ਦਾ ਇਤਿਹਾਸ ਹੈ, ਤੇ ਜਾਂ ਸਾਡੇ ਬਾਬਾ ਜੀਵਨ ਸਿੰਘ ਦੇ ਇਤਿਹਾਸ। ਬਸ ਇੰਨੀਆਂ ਹੀ ਬੇਨਤੀਆਂ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਗੁਰਦੇਵ, ਧੰਨ ਗੁਰਦੇਵ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।